ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਪਲੈਨਟ ਆਯੁਰਵੇਦ ਨੇ ਡੈਮਾਨੋਵਾ ਰਿਜ਼ੋਰਟ ਸਲੋਵਾਕੀਆ ਵਿਖੇ ਆਪਣਾ ਨਵਾਂ ਪੰਚਕਰਮਾ ਸੈਂਟਰ ਖੋਲ੍ਹਿਆ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਕੌਮਾਂਤਰੀ ਵਿਸਥਾਰ ਤੇ ਇੱਕ ਵੱਡਾ ਮੀਲ ਪੱਥਰ ਹੈ, ਜੋ ਪਲੈਨਟ ਆਯੁਰਵੇਦ ਇੰਡੀਆ ਦੇ ਸਹਿਯੋਗ ਦੇ ਨਾਲ ਸਥਾਪਿਤ ਕੀਤਾ ਗਿਆ ਸੀ। ਇਸ ਕੇਂਦਰ ਦਾ ਉਦਘਾਟਨ ਸਲੋਵਾਕੀਆ ਦੇ ਵਿੱਚ ਭਾਰਤ ਦੇ ਰਾਜਦੂਤ ਸ਼੍ਰੀਮਤੀ ਅਪੂਰਵਾ ਸ਼੍ਰੀਵਾਸਤਵ ਦੁਆਰਾ ਯੂਰਪ ਭਰ ਦੇ ਪਤਵੰਤਿਆਂ, ਆਯੁਰਵੇਦ ਪ੍ਰੈਕਟੀਸ਼ਨਰਾਂ ਅਤੇ ਤੰਦਰੁਸਤੀ ਪ੍ਰੇਮੀਆਂ ਦੀ ਮੌਜੂਦਗੀ ਦੇ ਵਿੱਚ ਕੀਤਾ ਗਿਆ। ਇੱਕ ਖੂਬਸੂਰਤ ਸ਼ੁਰੂਆਤ ਜੋ ਤੁਹਾਡੇ ਜੀਵਨ ਨੂੰ ਕਰੇਗੀ ਖੁਸ਼ਹਾਲ। ਖੁਸ਼ਹਾਲ ਤੁਸੀਂ ਉਦੋਂ ਹੋ ਸਕਦੇ ਹੋ ਜਦੋਂ ਤੁਹਾਡੀ ਸਿਹਤ ਚੰਗੀ ਹੋਵੇ, ਦਿਮਾਗੀ ਤੌਰ ਤੇ ਵੀ ਅਤੇ ਸਿਹਤ ਪੱਖੋਂ ਵੀ। ਤੁਹਾਡੀ ਸਿਹਤ ਚੰਗੀ ਹੈ ਤਾਂ ਤੁਹਾਡਾ ਜਹਾਨ ਵੀ ਚੰਗਾ ਹੈ ਤੇ ਤੁਸੀਂ ਖੁਸ਼ੀਆਂ ਭਰਿਆ ਜੀਵਨ ਬਤੀਤ ਕਰ ਸਕਦੇ ਹੋ। ਇੱਕ ਛੋਟੀ ਜਿਹੀ ਸ਼ੁਰੂਆਤ ਸਲੋਵਾਕੀਆ ਦੇ ਵਿੱਚ ਕੀਤੀ ਗਈ ਹੈ, ਪਰ ਜੋ ਸਿਹਤ ਦੇ ਪੱਖੋਂ ਬਹੁਤ ਵੱਡੀ ਹੈ। ਪਲੈਨਟ ਆਯੁਰਵੇਦ ਪੰਚਕਰਮਾ ਸੈਂਟਰ ਖੋਲ੍ਹਿਆ ਗਿਆ ਸਲੋਵਾਕੀਆ ਦੇ ਵਿੱਚ। ਮੈਨੂੰ ਲੱਗਦਾ ਹੈ ਕਿ ਇਹ ਇੱਕ ਸ਼ਲਾਘਾਯੋਗ ਕਦਮ ਹੈ। ਇਸ ਦੀ ਸ਼ੁਰੂਆਤ ਵੀ ਭਾਰਤ ਦੇ ਰਾਜਦੂਤ ਅਪੂਰਵਾ ਸ਼੍ਰੀਵਾਸਤਵ ਨੇ ਕੀਤੀ ਹੈ। ਇਸ ਦੇ ਨਾਲ ਹੀ ਪਲੈਨਟ ਆਯੁਰਵੇਦ ਦੇ ਬਾਨੀ ਡਾਕਟਰ ਵਿਕਰਮ ਚੌਹਾਨ ਨੇ ਰਾਜਦੂਤ ਅਤੇ ਮਹਿਮਾਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਉਹਨਾਂ ਦੀ ਸ਼ੁਰੂਆਤ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਤੇ ਉੱਥੇ ਉਹ ਪਹੁੰਚੇ। ਦਰਅਸਲ ਪਲੈਨਟ ਆਯੁਰਵੇਦ ਦੇ ਡੈਮਾਨੋਵਾ ਰਿਜ਼ੋਰਟ ਸਲੋਵਾਕੀਆ ਵਿਖੇ ਇੱਕ ਨਵਾਂ ਪੰਚਕਰਮਾ ਸੈਂਟਰ ਖੋਲ੍ਹਿਆ ਗਿਆ। ਇਹ ਆਪਣੇ ਆਪ ਦੇ ਵਿੱਚ ਇੱਕ ਕੌਮਾਂਤਰੀ ਵਿਸਤਾਰ ਤੇ ਇੱਕ ਵੱਡਾ ਮੀਲ ਪੱਥਰ ਹੈ, ਜੋ ਪਲੈਨਟ ਆਯੁਰਵੇਦ ਇੰਡੀਆ ਦੇ ਸਹਿਯੋਗ ਦੇ ਨਾਲ ਸਥਾਪਿਤ ਕੀਤਾ ਗਿਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਿ ਇਸ ਕੇਂਦਰ ਦਾ ਉਦਘਾਟਨ ਸਲੋਵਾਕੀਆ ਦੇ ਵਿੱਚ ਭਾਰਤ ਦੇ ਰਾਜਦੂਤ ਸ਼੍ਰੀਮਤੀ ਅਪੂਰਵਾ ਸ਼੍ਰੀਵਾਸਤਵ ਦੁਆਰਾ ਯੂਰਪ ਭਰ ਦੇ ਪਤਵੰਤਿਆਂ, ਆਯੁਰਵੇਦ ਪ੍ਰੈਕਟੀਸ਼ਨਰਾਂ ਅਤੇ ਤੰਦਰੁਸਤੀ ਪ੍ਰੇਮੀਆਂ ਦੀ ਮੌਜੂਦਗੀ ਦੇ ਵਿੱਚ ਕੀਤਾ ਗਿਆ ਹੈ। ਇਹਨਾਂ ਦਾ ਮੁੱਖ ਮਕਸਦ ਹੈ ਕਿ ਤੁਸੀਂ ਸਿਹਤਮੰਦ ਰਹੋ, ਤੁਹਾਡੀ ਤੰਦਰੁਸਤੀ ਬਣੀ ਰਹੇ। ਨਵਾਂ ਕੇਂਦਰ ਆਯੁਰਵੇਦ ਦੇ ਰਵਾਇਤੀ ਸਿਧਾਂਤਾਂ ਦੀ ਪਾਲਣਾ ਕਰਦੇ ਹੋਏ ਪ੍ਰਮਾਣਿਤ ਪੰਚਕਰਮਾ ਥੈਰੇਪੀ, ਆਯੁਰਵੈਦਿਕ ਸਲਾਹ ਮਸ਼ਵਰੇ ਅਤੇ ਵਿਅਕਤੀਗਤ ਜੀਵਨ ਸ਼ੈਲੀ ਪ੍ਰੋਗਰਾਮ ਪੇਸ਼ ਕਰੇਗਾ। ਇਸ ਦਾ ਦ੍ਰਿਸ਼ਟੀਕੋਣ ਭਾਰਤੀ ਬੁੱਧੀ ਅਤੇ ਯੂਰਪੀਅਨ ਤੰਦਰੁਸਤੀ ਰਵਾਇਤਾਂ ਵਿਚਕਾਰ ਇੱਕ ਪੁਲ ਵਜੋਂ ਸੇਵਾ ਕਰਦੇ ਹੋਏ ਪੁਨਰ ਸੁਰਜੀਤੀ ਅਤੇ ਇਲਾਜ ਲਈ ਜਗ੍ਹਾ ਪ੍ਰਦਾਨ ਕਰਨਾ ਹੈ। ਪਲੈਨਟ ਆਯੁਰਵੇਦ ਦੇ ਸੰਸਥਾਪਕ ਡਾਕਟਰ ਵਿਕਰਮ ਚੌਹਾਨ ਨੇ ਰਾਜਦੂਤ ਅਤੇ ਮਹਿਮਾਨਾਂ ਦਾ ਧੰਨਵਾਦ ਕੀਤਾ ਇਸ ਮੌਕੇ ਅਤੇ ਉਹਨਾਂ ਨੇ ਕਿਹਾ ਕਿ ਇਹ ਸਕੂਲ ਪੂਰੇ ਯੂਰਪ ਦੇ ਵਿੱਚ ਆਯੁਰਵੈਦਿਕ ਸੰਸਥਾਵਾਂ, ਪ੍ਰੋਫੈਸਰਾਂ ਅਤੇ ਪ੍ਰੈਕਟੀਸ਼ਨਰਾਂ ਵਿਚਕਾਰ ਅਕਾਦਮਿਕ ਅਤੇ ਵਿਵਹਾਰ ਸਹਿਯੋਗ ਪੈਦਾ ਕਰੇਗਾ। ਉਦਘਾਟਨ ਸਮਾਰੋਹ ਦੀ ਸ਼ੁਰੂਆਤ ਬਨਾਰਸ ਹਿੰਦੂ ਯੂਨੀਵਰਸਿਟੀ ਵਾਰਾਣਸੀ ਤੋਂ ਪ੍ਰੋਫੈਸਰ ਅਨੁਰਾਗ ਪਾਂਡੇ, MD Ayurveda ਅਤੇ ਡਾਕਟਰ ਵੇਦ ਪ੍ਰਕਾਸ਼ ਪਾਟਿਲ, ਆਯੁਰਵੈਦਿਕ ਮੈਡੀਕਲ ਕਾਲਜ, ਜਾਲਨਾ, ਭਾਰਤ ਤੋਂ ਡਾਕਟਰ ਵੈਭਵ ਕੁਲਕਰਨੀ MD PhD ਦੁਆਰਾ ਕੀਤੇ ਗਏ ਇੱਕ ਰਵਾਇਤੀ ਹਵਨ ਨਾਲ ਹੋਈ। ਪਲੈਨਟ ਆਯੁਰਵੇਦ ਆਯੁਰਵੇਦ ਸਿਹਤ ਸੰਭਾਲ ਵਿੱਚ ਇੱਕ ਵਿਸ਼ਵ ਵਿਆਪੀ ਨੇਤਾ ਹੈ, ਜੋ ਆਯੁਰਵੇਦ ਵਿੱਚ ਸ਼ੁੱਧਤਾ, ਪ੍ਰਮਾਣਿਕਤਾ ਅਤੇ ਸਿੱਖਿਆ ਲਈ ਵਚਨਬੱਧ ਹੈ। DrVikramChauhan MD ਦੁਆਰਾ ਸਥਾਪਿਤ ਇਹ ਸੰਸਥਾ ਦੁਨੀਆ ਭਰ ਵਿੱਚ ਕਲੀਨਿਕ, ਉਤਪਾਦਨ ਸਹੂਲਤਾਂ ਤੇ ਤੰਦਰੁਸਤੀ ਕੇਂਦਰ ਚਲਾਉਂਦੀ ਹੈ। ਹਰ ਘਰ ਵਿੱਚ ਸੰਪੂਰਨ ਇਲਾਜ ਅਤੇ ਰਵਾਇਤੀ ਆਯੁਰਵੈਦਿਕ ਗਿਆਨ ਲਿਆਉਣ ਦੇ ਆਪਣੇ ਮਿਸ਼ਨ ਨੂੰ ਜਾਰੀ ਰੱਖਦੀ ਹੈ। ਤਾਂ ਇਹ ਮਿਸ਼ਨ ਜਿਹੜਾ ਆ ਇਸ ਲਈ ਜ਼ਰੂਰੀ ਆ ਕਿਉਂਕਿ ਇਹ ਤੁਹਾਡੀ ਸਿਹਤ ਦੇ ਨਾਲ ਜੁੜਿਆ ਹੋਇਆ ਤੇ ਇਹ ਉਪਰਾਲਾ ਬੜਾ ਹੀ ਸ਼ਲਾਘਾਯੋਗ ਹੈ।